ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਘਰੇਲੂ ਪਰਿਵਾਰ ਕੋਲੋਂ ਗਾਂ ਵਿਖਾਉਣੀ ਆ ਇੱਕ ਚੰਗੇ ਦੁੱਧ ਵਾਲੀ, ਚੰਗੇ ਕੱਦ ਕਾਠ ਵਾਲੀ ਆ ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਦੇਖ ਸਕਦੇ ਆ ਤੁਸੀਂ ਘਰੇ ਪਸ਼ੂ ਜਿੰਨੇ ਵੀ ਰੱਖੇ ਆ ਦੁੱਧ ਵਾਸਤੇ ਰੱਖੇ ਵੇ ਆ ਦੋਸਤੋ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਸਾਰਿਆਂ ਅੱਗੇ ਰਿਕੁਐਸਟ ਆ ਵੀ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡੇ ਪਿਆਰ ਸਦਕਾ ਹੀ ਦੋਸਤੋ ਆਪਣਾ ਚੈਨਲ ਚੱਲਣਾਗਾ। ਜੇ ਵੀਡੀਓ ਬਣਾਉਣੀ, ਮੇਰਾ ਨੰਬਰ 9592626951, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਵੀਡੀਓ ਬਣਾਉਣ ਦਾ ਦੋਸਤੋ ਤੇਲ ਖਰਚਾ ਹੀ ਆਪਾਂ ਲੈਂਦੇ ਹੁੰਦੇ ਆ ਤੇ ਕਿਸੇ ਵੀ ਭਰਾ ਨੇ ਦੂਰੋਂ ਨੇੜਿਓਂ ਵੀਡੀਓ ਬਣਾਉਣੀ ਹੋਵੇ ਜ਼ਰੂਰ ਕਨੈਕਟ ਕਰ ਸਕਦੇ ਮੇਰੇ ਨਾਲ ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਨਾਮ ਦੱਸ ਦਿਓ ਬਈ, ਨਾਮ ਦੱਸ ਦੇ ਆਪਦਾ।
ਦੁੱਧ ਪੈਸੇ।
ਨਾਂ ਦੱਸ ਦੇ, ਨਾਂ ਆਪਦਾ।
ਨਾਂ ਗੁਰਮੇਲ ਸਿੰਘ।
ਗੁਰਮੇਲ ਸਿੰਘ। ਗਾਂ ਤਾਂ ਫਿਰ ਆਪਣੀ ਘਰ ਦੀ ਕੋਈ ਆ?
ਹਾਂ, ਘਰ ਦੀ ਹੈ।
ਠੀਕ ਆ। ਕਿੰਨਵਾਂ ਸੂਆ ਸੂਣਾ ਇਹਨੇ?
ਚੌਥੇ ਸੂਈ ਹੈ।
ਚੌਥੇ ਸੂਏ। ਤੇ ਪਿਛਲੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ?
ਇਹ ਬਾਈ 20 ਲੀਟਰ ਦੁੱਧ ਦਿੰਦੀ ਹੈ।
ਠੀਕ ਆ। ਤੇ ਊਂ ਚੋਣ ਚਾਣ 'ਚ ਪੂਰੀ ਠੰਡੀ ਸੀਲ ਆ?
ਹਾਂ, ਠੰਡੀ, ਨਿਆਣੇ ਤੋਂ ਬਿਨਾਂ।
ਠੀਕ ਆ, ਬਿਨਾਂ ਨਿਆਣੇ ਤੋਂ ਚੋਂਦੇ ਰਹੇ ਆਪਾਂ ਨਾ। ਪਲੀ ਸੰਭੀ ਚੰਗੀ ਆ, ਐਰਕੀ ਫਿਰ ਪਾ ਦੂਗੀ ਉਹਨਾਂ ਦੁੱਧ?
ਹਾਂ, ਜਿੰਨਾ ਪਾਲਾ ਓਨਾ ਕੱਢ ਲੱਗਿਆ।
ਠੀਕ ਆ। ਤੇ ਕਿੰਨੇ ਦਿਨ ਰਹਿੰਦੇ ਜੀ ਇਹਦੇ ਸੂਣ ਦੇ?
10 ਰਹਿੰਦੇ ਆ।
10 ਦਿਨ। ਤੇ ਮੁੱਲ ਇਹਦਾ ਦੇਣ ਲੈਣ ਵਾਲਾ ਜਮਾਂ?
ਮੁੱਲ ਭਈਆ ਇਹਦਾ 65,000।
65,000, ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ?
ਹਾਂ, ਹੋ ਜੂਗਾ।
ਤੋਰ ਕੇ ਦਿਖਾ ਦੇਗੇ। ਲੈ ਵੀ ਦੋਸਤੋ, 65,000 ਮੁੱਲ ਆ। ਤੁਸੀਂ ਬਾਈ ਨੂੰ ਫੋਨ ਜ਼ਰੂਰ ਲਾਇਓ ਕਿਉਂਕਿ ਮੁੱਲ ਜੋ ਬਾਈ ਨੇ ਕੀਤਾ ਗਾ ਵਿੱਚੋਂ ਮੌਕੇ ਦੇ ਵਿੱਚੋਂ ਕੁਛ ਮੁੱਲ ਘੱਟ ਜਾਂਦਾ ਹੁੰਦਾ ਗਾ ਜਦੋਂ ਤੁਸੀਂ ਗੱਲ ਕਰੋਗੇ। 9-10 ਦਿਨ ਬਾਈਆਂ ਦਾ ਹਜੇ ਵੀ ਦਿਨ ਪੂਰੇ ਹੋਣ 'ਚ ਪਏ ਆ। ਚੰਗੇ ਕੱਦ ਕਾਠ ਵਾਲੀ ਤੇ ਗਰਮੀ ਵੀ ਦੋਸਤੋ, ਦੁਪਹਿਰ ਦਾ ਟਾਈਮ ਆ ਵੀਡੀਓ ਬਣਾਉਣ ਦਾ, ਬਾਈਆਂ ਦੇ ਪੱਖੇ ਹੀ ਲੱਗੇ ਵੇ ਆ ਤੇ ਗਰਮੀ ਨਹੀਂ ਦੋਸਤੋ ਬਾਹਲਾ ਮਨਾਉਂਦੀ ਗੀ। ਦੇਖ ਸਕਦੇ ਹਵਾਨਾ, ਥਣ ਚਾਰੇ ਗੈਪ 'ਚ ਨਿਖੜਵੇਂ ਲੱਗੇ ਵੇ ਆ। ਤੇ ਬਾਈ ਦਾ ਫੋਨ ਨੰਬਰ ਹੈਗਾ 9592743027। ਬਾਈ ਦਾ ਫੋਨ ਨੰਬਰ ਹੈਗਾ 9592943027, 9592943027। ਇਹ ਨੰਬਰ 'ਤੇ ਕਨੈਕਟ ਕਰ ਸਕਦੇ ਆ ਦੋਸਤੋ। ਤੇ ਵੀਡੀਓ ਜਿੰਨੀਆਂ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਦੇਖ ਸਕਦੇ ਆ ਥਣ ਇਹਦੇ ਚਾਰੇ ਗੈਪ 'ਚ ਨਿਖੜਵੇਂ ਸੋਹਣੇ ਥਣ ਲੱਗੇ ਵੇ ਆ, ਦੇਖ ਸਕਦੇ ਆ ਦੋਸਤੋ। ਬਾਕੀ ਮਿਲਕ ਵੇਨ ਚੰਗੀ ਆ ਦੋਸਤੋ। ਤੁਰਦੀ ਦੇਖ ਸਕਦੇ ਦੋਸਤੋ, ਜਮਾਂ ਐ ਘੋੜੀ ਵਾਂਗੂ ਤੁਰਦੀ ਆ। ਚੰਗੀ ਗਾਂ ਦੋਸਤੋ, ਗਾਂ ਵਧੀਆ ਸਿਆਲਾਂ 'ਚ ਮੌਜ ਲਾਈ ਰੱਖੂਗੀ ਤੇ ਜ਼ਰੂਰ ਬਾਈ ਨਾਲ ਕਨੈਕਟ ਕਰ ਲਿਓ। ਗਾਂ ਸਾਉਣ ਭਾਦੋਂ 'ਚ ਮੌਸਮ ਚੇਂਜ ਹੋ ਜਾਂਦਾ ਦੋਸਤੋ। ਤੇ ਬਾਕੀ ਤੁਸੀਂ ਦੇਖ ਸਕਦੇ ਆ ਇੱਕ ਪੱਖਾ ਇੱਧਰ ਚੱਲਦਾ ਗਾ ਬਾਈਆਂ ਦਾ, ਇੱਕ ਉੱਥੇ ਚੱਲਦਾ ਤੇ ਗਰਮੀ ਨਹੀਂ ਬਾਹਲੀ ਮਨਾਉਂਦੀ। ਘਰ ਦੇ ਪਸ਼ੂ ਆ, ਜ਼ਰੂਰ ਕਨੈਕਟ ਕਰ ਸਕਦੇ। ਨੰਬਰ ਤੁਹਾਨੂੰ ਵੀਡੀਓ 'ਚ ਦੱਸਤਾ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।